ਠੀਕ ਹੈ ਗੱਲ ਕਿ ਨਹੀਂ? ਬਹੁਤ ਬੁਰੇ ਹਾਲ ਹੈ। ਅ ਇਹ ਪ੍ਰ- ਖਾਲਸਾ ਏਡ ਦੇ ਥਰੂ ਮਦਦ ਕਰੋ ਜਾਂ ਫਿਰ ਪੰਜਾਬੀਓ ਮਦਦ ਕਰੋ, ਤੁਸੀਂ ਆਪ ਆ ਕੇ ਮਦਦ ਕਰੋ, ਕਿਉਂਕਿ ਇਹਨਾਂ ਭਰਾਵਾਂ ਨੂੰ ਅੱਜ ਤੁਹਾਡੀ ਮਦਦ ਦੀ ਲੋੜ ਹੈ। ਬਹੁਤ ਜ਼ਿਆਦਾ ਮੁਸੀਬਤ ਦੇ ਵਿੱਚ ਹੈ ਇਹ ਏਰੀਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਭਰ ਗਿਆ ਇੱਥੇ। ਬਹੁਤ ਸਾਰੇ ਸਾਡੇ ਭੈਣ ਭਰਾ ਮਦਦ ਕਰਨ ਲੱਗੇ ਹੋਏ ਆ, ਖਾਲਸਾ ਏਡ ਵਾਲੇ ਲੱਗੇ ਹੋਏ ਆ, ਹੋਰ ਬਹੁਤ ਲੱਗੇ ਹੋਏ ਆ। ਆ ਕੇ ਜ਼ਰੂਰ ਇਹਨਾਂ ਏਰੀਆ ਦੀ ਸਾਰ ਲਵੋ ਪੰਜਾਬੀਓ, ਜਦੋਂ ਇੱਕ ਪਾਸੇ
ਏਅਰਟੈਲ ਦੀ ਤਾਂ ਆਉਂਦੀ ਨਹੀਂ ਬਹੁਤ ਘੱਟ।
ਆਈਡੀਆ ਦਾ ਨੰਬਰ ਨਹੀਂ ਨਹੀਂ ਹੋਣਾ ਇੱਥੇ ਕਿਸੇ ਕੋਲੇ। ਭਰਾਵੋ, ਇਹਨਾਂ ਲੋਕਾਂ ਦੀ ਜ਼ਰੂਰ ਹਾਲਾ ਦੇਖੋ ਕਮਾਦ ਕਿੱਡਾ ਕਿੱਡਾ ਹੁੰਦਾ, ਦਸ ਦਸ ਫੁੱਟ ਕਮਾਦ ਹੁੰਦਾ ਤੇ ਕਮਾਦ ਦੇ ਉੱਤੋਂ ਕੱਲੇ ਟਾਂਡੇ ਹੀ ਦੀਂਹਦੇ ਆ। ਜੇ ਆਪਾਂ ਦੇਖੀਏ ਕੱਲੀਆਂ ਪਲਪੀਸੀਆਂ ਦਿਖ ਦਿਖਦੀਆਂ ਕਮਾਦ ਦੀਆਂ, ਇੰਨਾ ਇੰਨਾ ਪਾਣੀ ਹੈ ਤੇ ਬਹੁਤ ਮੁਸ਼ਕਲ ਹੈ ਭਰਾਵੋ ਇਹਨਾਂ ਲੋਕਾਂ ਨੂੰ। ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ ਮਦਦ ਜ਼ਰੂਰ ਕਰੋ ਇਹਨਾਂ ਭਰਾਵਾਂ ਦੀ। ਪਾਣੀ ਇੰਨਾ ਕੁ ਆਇਆ ਹੋਇਆ, ਤੁਹਾਨੂੰ ਅੱਜ ਪੂਰਾ ਦਿਨ ਅਸੀਂ ਦਿਖਾਵਾਂਗੇ ਲਾਈਵ ਹੋ ਕੇ ਵੀ ਇਹ ਪਿੰਡ ਕਿੱਥੇ ਕਿੱਥੇ ਪਾਣੀ ਆਇਆ ਹੋਇਆ। ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ, ਕਿਸੇ ਦਾਨੀ ਸੱਜਣਾ ਤੱਕ ਸ਼ੇਅਰ ਕਰੋ ਤੇ ਕਿਵੇਂ ਨਾ ਕਿਵੇਂ ਇੱਥੇ ਮਦਦ ਜ਼ਰੂਰ ਪਹੁੰਚਾਓ। ਨੀਰੇ ਦੀ, ਚਾਰੇ ਦੀ, ਤੂੜੀ ਦੀ, ਸੁੱਕੀਆਂ ਫੀਡਾਂ ਜਾਂ ਹੋਰ ਕੋਈ ਵੀ ਮਦਦ ਪਹੁੰਚਾਉਣ ਦੀ ਜ਼ਰੂਰ ਉਹ ਕਰੋ, ਠੀਕ ਹੈ ਨਾ, ਵੀਰ ਬਣ ਕੇ, ਕਿਉਂਕਿ ਇਹ ਏਰੀਆ ਬਹੁਤ ਮੁਸੀਬਤ ਦੇ ਵਿੱਚ ਹੈ ਭਰਾਵੋ। ਜੇਕਰ ਅੱਜ ਆਪਾਂ ਇਹਨਾਂ ਦਾ ਸਾਥ, ਵਿਚਾਰੇ ਦਿਲ ਟੁੱਟ ਗਿਆ ਇਹਨਾਂ ਦਾ। ਤੁਸੀਂ ਐਂ ਦੇਖੋ ਯਾਰ, ਕੋਠੇ ਨਹੀਂ ਦੀਂਹਦੇ ਮੋਟਰਾਂ ਵਾਲੇ, ਮੋਟਰਾਂ ਵਾਲੇ ਕੋਠੇ ਬਿਲਕੁਲ ਨਹੀਂ ਦੀਂਹਦੇ। ਤੁਸੀਂ ਐਂ ਦੇਖੋ ਕਿੱਡੇ ਕਿੱਡੇ ਖੰਭੇ ਹੁੰਦੇ ਆ ਤੇ ਅੱਧ ਤੱਕਰ ਖੰਭਿਆਂ ਦੇ ਪਾਣੀ ਹੈ, ਠੀਕ ਹੈ। ਅਸੀਂ ਪੁਲ ਦੇ ਉੱਤੇ ਖੜੇ ਆ ਤੇ ਪੁਲ ਦੇ ਦੇਖੋ ਨਾਲ ਲੱਗਿਆ ਹੋਇਆ ਪਾਣੀ ਹੈ। ਮੇਰੇ ਭਰਾਵੋ, ਮਦਦ ਇਹਨਾਂ ਭਰਾਵਾਂ ਦੀ ਫੇਸਬੁੱਕ ਤੇ ਸ਼ੇਅਰ ਕਰ ਦਿਓ ਇਹ ਵੀਡੀਓ ਤੁਸੀਂ ਜੇ ਕਰ ਸਕਦੇ ਹੋ। ਜੇ ਤੁਸੀਂ ਕਿਸੇ WhatsApp ਤੇ ਗਰੁੱਪਾਂ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਯਾਰ, ਠੀਕ ਹੈ ਨਾ। ਆ ਟੀਮਾਂ ਲੱਗੀਆਂ ਹੋਈਆਂ ਖਾਲਸਾ ਏਡ ਦੀਆਂ ਸਾਡੀਆਂ, ਬਹੁਤ ਵਧੀਆ ਵਿਚਾਰੇ ਭਰਾ ਆਪਣੇ ਮਦਦ ਕਰ ਰਹੇ ਆ, ਇਹ ਰਾਸ਼ਨ ਪਹੁੰਚਾ ਰਹੇ ਆ, ਦੁੱਧ, ਪਾਣੀ, ਜੋ ਵੀ ਚੀਜ਼ਾਂ ਦੀ ਲੋੜ ਹੈ ਪਹੁੰਚਾ ਰਹੇ ਆ। ਤੇ ਖਾਲਸਾ ਏਡ ਦੇ ਥਰੂ ਮਦਦ ਕਰੋ ਜਾਂ ਆਪ ਆਓ, ਆਪ ਆ ਇੱਥੇ ਹਰਾ ਚਾਰਾ, ਤੂੜੀ, ਜੋ ਵੀ ਚੀਜ਼ਾਂ ਚਾਹੀਦੀਆਂ ਤੁਸੀਂ ਇੱਥੇ ਪਹੁੰਚਾਉਣ ਦੀ ਕਿਰਪਾਲਤਾ ਕਰੋ ਮੇਰੇ ਭਰਾਵੋ, ਕਿਉਂਕਿ ਇਹ ਏਰੀਆ ਬਹੁਤ ਮੁਸੀਬਤ ਦੇ ਵਿੱਚ ਹੈ। ਤੇ ਜਦੋਂ ਪੰਜਾਬ ਦੇ ਉੱਤੇ ਕਿ- ਕਿਸੇ ਵੀ ਏਰੀਏ 'ਚ ਮੁਸੀਬਤ ਆਈ ਹੈ ਤਾਂ ਪੰਜਾਬੀਆਂ ਨੇ ਇੱਕ ਦੂਜੇ ਦਾ ਹੱਸ ਕੇ ਹੱਥ ਫੜ ਕੇ ਮਦਦ ਕੀਤੀ ਹੈ। ਭਰਾਵੋ, ਜ਼ਰੂਰ ਮਦਦ ਕਰੋ ਇਹਨਾਂ ਦੀ, ਕਿਉਂਕਿ ਇਹ ਲੋਕ ਆ ਪਹਿਲਾਂ ਹੀ ਵਿਚਾਰੇ ਮਸਾਂ ਉੱਠੇ ਸੀ, ਕਿਉਂਕਿ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਆ ਤੇ ਇਹਨਾਂ ਨੂੰ ਉਦੋਂ ਵੀ ਬਹੁਤ ਜ਼ਿਆਦਾ ਮਾਰ ਪਈ ਸੀ। ਉਦੋਂ ਦੀਆਂ ਪੈਲੀਆਂ ਇਹ ਹੁਣ ਬਹਾਲ ਕੀਤੀਆਂ ਸੀ ਇਹਨਾਂ ਨੇ। ਮੈਨੂੰ ਜਦੋਂ ਪਤਾ ਲੱਗਿਆ, ਕਈ ਭਰਾਵਾਂ ਨੇ ਪਹਿਲੀ ਵਾਰ ਝੋਨਾ ਲਾਇਆ ਸੀ ਦੋ ਹਜ਼ਾਰ ਤੇਈ ਤੋਂ ਬਾਅਦ, ਤੇ ਐਤਕੀ ਫਿਰ ਹੜ੍ਹ ਆ ਗਏ। ਤੇ ਹੜ੍ਹਾਂ ਨੇ ਇੰਨਾ ਕੁ ਜ਼ਿਆਦਾ ਨੁਕਸਾਨ ਕੀਤਾ ਭਰਾਵੋ ਇੱਥੇ ਵੀ ਦੱਸ ਨਹੀਂ ਸਕਦੇ, ਕਿਉਂਕਿ ਤੁਸੀਂ ਆਪ ਹੀ ਦੇਖ ਲਓ ਯਾਰ, ਉਹ ਇੱਕ ਹੈ ਕਮਾਦ ਆ ਜਿਹੜਾ ਗੰਨਾ ਕਹਿ ਦਿੰਦੇ ਆਪਾਂ, ਗੰਨੇ ਦੇ ਟਾਂਡੇ ਦੇਖੋ ਕਿੰਨੇ ਕਿੰਨੇ ਕੁ ਦੀਂਦੇ ਆ, ਕਿੱਡਾ ਕਿੱਡਾ ਹੁੰਦਾ ਗੰਨਾ, ਠੀਕ ਹੈ ਨਾ? ਤੇ ਜਾਨਵਰ ਭੁੱਖੇ ਮਰੀ ਜਾਂਦੇ ਆ। ਪਾਣੀ ਤੁਹਾਨੂੰ ਦਿਖਾਵਾਂ ਕਿੰਨਾ ਤੇਜ਼ ਚੱਲ ਰਿਹਾ, ਤੁਸੀਂ ਇਹ ਦੇਖੋ। ਮੈਨੂੰ ਤਾਂ ਲੱਗਦਾ ਹੁਣ ਜ਼ਿਆਦਾ ਤੇਜ਼ ਹੋਇਆ ਪਾਣੀ ਯਾਰ, ਹਨਾ? ਤੇ ਦੇਖੋ ਪਾਣੀ ਕਿੰਨਾ ਤੇਜ਼ ਚੱਲ ਰਿਹਾ ਭਰਾਵੋ, ਇੰਨਾ ਪਾਣੀ ਤੇਜ਼ ਕਦੇ ਨਹੀਂ ਦੇਖਿਆ ਜ਼ਿੰਦਗੀ 'ਚ, ਠੀਕ ਹੈ ਗੱਲ ਕਿ ਨਹੀਂ? ਤੁਸੀਂ ਐਂ ਦੇਖੋ, ਸਮੁੰਦਰ ਹੀ ਐਂ ਲੱਗਦਾ ਜਿਵੇਂ ਇੱਥੇ ਵਗੀ ਜਾਂਦਾ ਹੁੰਦਾ, ਠੀਕ ਹੈ ਨਾ? ਇੰਨਾ ਕੁ ਤੇਜ਼ ਪਾਣੀ ਹੈ, ਮੈਨੂੰ ਨਹੀਂ ਪਤਾ ਤੁਹਾਨੂੰ ਦਿਖਦਾ ਹੋਊ ਇੱਥੇ ਉਹਦੇ ਵਿੱਚ ਕਿ ਨਹੀਂ ਦਿਖਦਾ ਹੋਣਾ। ਐਂ ਯਾਰ ਪਾਣੀ ਦੁਬਾਰੇ ਤੇਜ਼ ਹੋ ਗਿਆ ਮਿੱਤਰੋ। ਕਿਉਂ ਬਾਈ ਓਏ, ਪਾਣੀ ਹੁਣ ਨਹੀਂ ਤੇਜ਼ ਹੋ ਗਿਆ? ਥੋੜਾ ਸੀ ਪਹਿਲਾਂ, ਹਨਾ? ਹੈ ਵਾਧਾ ਪਿਆ। ਭਰਾਵੋ, ਇਹਨਾਂ ਭਰਾਵਾਂ ਦੀ ਜ਼ਰੂਰ ਮਦਦ ਕਰੋ ਯਾਰ ਥੋੜੀ ਬਹੁਤੀ। ਲਾਈਵ ਚੱਲੀ ਜਾਂਦਾ ਵੀਰੇ। ਤੇ ਜਿਹੜੇ ਜਿਹੜੇ ਵੀਰ ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਹੋ, ਜ਼ਰੂਰ ਕਰੋ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ। ਆਪਾਂ ਖੜੇ ਨਾ ਪੰਜ ਚਾਰ ਸੌ ਰੁਪਿਆ ਰੇੜੀ ਤੇ ਪੰਜ ਮਿੰਟਾਂ ਚ ਲਾ ਦਿੰਨੇ ਆ, ਠੀਕ ਹੈ ਗੱਲ ਕਿ ਨਹੀਂ? ਤੇ ਜੇ ਤੁਸੀਂ ਇਹਨਾਂ ਵਾਸਤੇ ਜੋ ਵੀ ਚੀਜ਼ਾਂ ਪਹੁੰਚਾ ਸਕਦੇ ਹੋ, ਇੱਥੇ ਲੰਗਰ ਚੱਲੀ ਜਾਂਦੇ, ਉੱਥੇ ਸੁੱਕੇ ਦੁੱਧ ਦੀ ਸੇਵਾ ਕਰੋ, ਖੰਡ, ਚਾਹ, ਗੁੜ, ਜੋ ਯਾਰ ਤੁਹਾਡਾ ਉਹ ਕਰਦਾ, ਪਸ਼ੂਆਂ ਲਈ ਚਾਰਾ, ਹਰਾ ਚਾਰਾ, ਜੋ ਵੀ ਮਦਦ ਕਰ ਸਕਦੇ ਹੋ ਤੁਸੀਂ ਮਦਦ ਕਰੋ ਭਰਾਵੋ। ਆਹ ਦੇਖੋ ਵਿਚਾਰੇ ਕਿਵੇਂ ਕਿਸ਼ਤੀਆਂ ਤੇ ਪਿੰਡਾਂ ਦੇ ਵਿੱਚੋਂ ਆਉਂਦੇ ਆ, ਇਹਨਾਂ ਤੇ ਮੁਸੀਬਤ ਬਣੀ ਹੋਈ ਆ। ਪੰਜਾਬੀਓ, ਅੱਜ ਨਾ ਸਾਥ ਦਿੱਤਾ ਆਪਾਂ ਇਹਨਾਂ ਦਾ, ਕਿੱਦਾਂ ਦੇਵਾਂਗੇ ਫਿਰ? ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਾਰੇ ਪੰਜਾਬੀ ਜਿੰਨੇ ਜਾਣੇ ਤੁਸੀਂ ਭਰਾ ਮੇਰੇ ਵੇਖੀ ਜਾਂਦੇ ਹੋ, ਠੀਕ ਹੈ ਗੱਲ ਕਿ ਨਹੀਂ? ਖਾਲਸਾ ਏਡ ਇੱਥੇ ਕੰਮ ਕਰ ਰਹੀ ਹੈ, ਤੁਸੀਂ ਫਰਾਡ ਦੇ ਵਿੱਚ ਨਾ ਆ ਜਾਓ, ਖਾਲਸਾ ਏਡ ਦੇ ਨਾਲ ਆਓ ਜਾਂ ਤਾਂ ਮਦਦ ਕਰਨ, ਜਾਂ ਇੱਥੇ ਬਾਬੇ ਜਿਹੜੇ ਇੱਥੇ ਗੁਰੂ ਘਰਾਂ ਵਾਲੇ ਉਹ ਕਰ ਰਹੇ ਆ, ਸੇਵਾ ਕਰ ਰਹੇ ਆ, ਉਹਨਾਂ ਦੇ ਥਰੂ ਮਦਦ ਕਰੋ ਭਰਾਵੋ, ਕਿਉਂਕਿ ਜਿੰਨਾ ਏਰੀਆ ਇਹ ਮੁਸੀਬਤ ਦੇ ਵਿੱਚ ਹੈ, ਮੈਂ ਨਾ ਕੋਈ ਉਹ ਨਹੀਂ ਹੋਣਾ। ਬਾਈ ਜੀ, ਪਿੰਡ ਨਹੀਂ ਜਾਓਗੇ ਤੁਸੀਂ?
ਪਿੰਡ ਨਹੀਂ ਜਾਓਗੇ ਬਾਬਾ ਜੀ? ਹੈ
ਓਏ ਆ ਗਿਆ, ਆ ਗਿਆ, ਆ ਗਿਆ।
ਉਹ ਵੋਟ ਦੇਣੀ ਹੈ। ਅਸੀਂ ਚੜ ਸਕਦੇ ਹਾਂ ਜੀ ਇਹਦੇ ਵਿੱਚ? ਹੈ ਚਲਾਊ ਕੌਣ ਇਹਨੂੰ? ਚਲੋ ਦੱਸਿਓ ਫਿਰ। ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਮਦਦ ਵਾਸਤੇ? ਇੱਥੇ ਆਮ ਪਬਲਿਕ ਦੇਖੀ ਜਾਂਦੀ ਹੈ ਸਾਰੀ, ਲਾਈਵ ਚੱਲੀ ਜਾਂਦਾ।
ਮਾਏ ਤੇ ਇਹੋ ਹੀ ਆ ਵੀਰ, ਆਪਣੇ ਜਿਹੜਾ ਉੱਥੇ ਬੈਠੇ ਆ, ਕਿਸੇ ਨੂੰ ਕੋਈ ਦਵਾਈ ਬੂਟੀ ਜਾਂ ਕਿ ਡੰਗਰਾਂ ਵਾਲਿਆਂ ਨੂੰ ਕੋਈ ਚਾਰਾ ਮਿਲੇ, ਕੋਈ ਸਹਾਇਤਾ ਮਿਲੇ। ਇੱਥੇ ਤੇ ਲੋਕ ਆਉਂਦੇ ਆ, ਫੋਟੋ ਲਾ ਕੇ ਚਲ ਜਾਂਦੇ ਆ।
ਭਰਾਵੋ, ਜਿਹੜੇ ਇੱਥੇ ਫੋਟੋਆਂ ਲਾਉਣ ਵਾਲੇ ਆਉਂਦੇ ਆ, ਮੈਂ ਨਾ ਉਹ ਨਾ ਹੀ ਆਉਣ, ਕਿਉਂਕਿ ਮਦਦ ਕਰੋ ਇਹਨਾਂ ਲੋਕਾਂ ਦੀ ਜੇ ਕਰਨੀ ਹੈ ਸਿੱਧੇ ਮੱਥੇ, ਠੀਕ ਹੈ ਨਾ?
ਇਹ ਆਪਣੇ
ਜਿਵੇਂ ਖਾਲਸਾ ਏਡ ਲੱਗਿਆ ਹੋਇਆ।
ਇਹਦੇ ਹੁਣ ਬਾਬਾ ਸੀਚੇ ਵਾਲੀ ਆ, ਬੋਰਡ ਭਜਾ ਕੇ ਉਹ ਟੈਂਪੂ ਜਾਂ ਕਿਤੇ ਐਂ ਲੈ ਜਾਂਦਾ, ਕਿਤੇ ਐਂ ਲੈ ਜਾਂਦਾ। ਉੱਥੇ ਜਾ ਕੇ ਉਹਨੂੰ ਦਰ ਚੁਕਾਵੇ ਜਿਹੜਾ ਕੰਮ ਉਹਦੇ ਕਰਨ ਵਾਲਾ, ਰਾਜ ਸਭਾ ਦਾ ਮੈਂਬਰ ਆ। ਇੱਥੇ ਫੋਟੋ ਲਵਾ ਲੈਂਦਾ, ਹੱਥ ਤੇ ਰੋਟੀ ਰੱਖ ਲੈਂਦਾ ਤੇ ਚੱਲ, ਤੇ ਫੋਟੋ ਲਵਾ ਕੇ ਤੇ ਮੁੜ ਕੇ ਜਾ ਏਸੀ ਵਾਲੇ ਕਮਰੇ 'ਚ ਵੜਦਾ।
ਅੱਛਾ, ਸੀਚੇਵਾਲ ਸਾਹਿਬ ਇੱਥੇ ਦੇਖੇ ਹੀ ਨਹੀਂ, ਮਦਦ ਕਰਨ ਆਏ ਨਹੀਂ?
ਇੱਥੇ ਆਉਣਾ ਘੰਟਾ ਦਾ, ਅੱਧਾ ਘੰਟਾ, ਪੌਣਾ ਘੰਟਾ, ਜਾਂ ਫੋਟੋ ਫਾਟੋ ਲਾ ਕੇ ਤੇ ਇੱਥੇ ਮੂਵੀ ਬਣਾ ਕੇ ਚਲੇ ਜਾਣਾ, ਮੁੜ ਕੇ ਕੋਈ ਗੱਲ ਨਹੀਂ।
ਸੀਚੇਵਾਲ ਸਾਹਿਬ ਅੱਜ ਤੁਸੀਂ ਇਹ ਦੇਖੋ ਵੀ ਰਾਜ ਸਭਾ ਮੈਂਬਰ ਹੈ ਤੇ ਉਹ ਇਹਨਾਂ ਲੋਕਾਂ ਦੀ ਕਿੰਨੀ ਵੀ ਮਦਦ ਉਹ ਕਰ ਸਕਦੇ ਆ, ਠੀਕ ਹੈ ਗੱਲ ਕਿ ਨਹੀਂ ਹੈ? ਤੇ ਇਹਨਾਂ ਭਰਾਵਾਂ ਦੀ ਜ਼ਰੂਰ ਮਦਦ ਕਰੋ ਯਾਰ। ਇਹ ਵਿਚਾਰੇ ਬਜ਼ੁਰਗ, ਤੁਸੀਂ ਇਹ ਦੇਖੋ ਵੀ ਕਿਹੜੇ ਤਰੀਕੇ ਨਾਲ ਇਹਨਾਂ ਦਾ ਕੀ ਹਾਲ ਹੈ, ਬੱਚਿਆਂ ਦਾ ਕੀ ਹਾਲ ਹੈ, ਪਸ਼ੂ ਭੁੱਖੇ ਮਰੀ ਜਾਂਦੇ ਆ। ਭਰਾਵੋ, ਇੱਥੇ ਰਾਸ਼ਨ ਲੈ ਕੇ ਆਓ, ਸੁੱਕਾ ਰਾਸ਼ਨ ਲੈ ਕੇ ਆਓ, ਠੀਕ ਹੈ ਗੱਲ ਕਿ ਨਹੀਂ? ਪਸ਼ੂਆਂ ਲਈ ਫੀਡ ਲੈ ਕੇ ਆਓ। ਜੇ ਤੁਸੀਂ ਯਾਰ ਆਪ ਨਹੀਂ ਆ ਸਕਦੇ, ਤੁਸੀਂ ਇੱਥੇ ਕਿਸੇ ਦੇ ਥਰੂ ਮਦਦ ਭੇਜੋ, ਠੀਕ ਹੈ ਨਾ? ਅਸੀਂ ਤੁਹਾਨੂੰ ਨੰਬਰ ਦੇਵਾਂਗੇ, ਇੱਥੇ ਪਿੰਡਾਂ ਦੇ ਜਿਹੜੇ ਮੋਹਤਬਰ ਬੰਦੇ ਦੇਣ ਦੀ ਕੋਸ਼ਿਸ਼ ਕਰਾਂਗੇ। ਸਾਡਾ ਨੰਬਰ ਗਿਆ ਹੋਇਆ, ਠੀਕ ਹੈ ਨਾ? ਸਾਡੇ ਤੋਂ ਤੁਸੀਂ ਉਹਨਾਂ ਦੇ ਨੰਬਰ ਲੈ ਸਕਦੇ ਹੋ ਮੋਹਤਬਰ ਬੰਦਿਆਂ ਦੇ, ਠੀਕ ਹੈ ਨਾ? ਉਹਨਾਂ ਨੂੰ ਜ਼ਰੂਰ, ਜੇਕਰ ਤੁਸੀਂ ਨਹੀਂ ਆ ਸਕਦੇ, ਤੁਸੀਂ ਊਂ ਰਾਸ਼ੀ ਭੇਜੋ, ਗੂਗਲ ਪੇ ਕਰਿਓ ਇਹਨਾਂ ਨੂੰ ਜਾਂ ਕਿਵੇਂ ਕਰਿਓ, ਠੀਕ ਹੈ ਗੱਲ ਕਿ ਨਹੀਂ? ਇਹਨਾਂ ਲੋਕਾਂ ਨੂੰ ਮਦਦ ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ ਜ਼ਰੂਰ ਭੇਜਿਓ ਪੰਜਾਬੀਓ। ਆਪਾਂ ਇੱਕ ਉਹ ਇਨਸਾਨ ਆ ਜਿਹੜੇ ਕਦੇ ਕਿਸੇ ਤੋਂ ਨਹੀਂ ਉਹ ਹੋਏ ਸੀਗੇ ਤੇ ਆਪਾਂ ਨੂੰ ਸਰਕਾਰਾਂ ਹੀ ਮਾਰਨ ਤੇ ਤੁਰੀਆਂ ਹੋਈਆਂ। ਤੁਸੀਂ ਐਂ ਦੇਖੋ ਵੀ ਇੱਥੇ ਜਦੋਂ ਉਹ ਕਰਦੇ ਆ, ਦੇਖੋ ਕਿੰਨਾ ਤੇਜ਼ ਪਾਣੀ ਜਾਂਦਾ ਯਾਰ। ਇਹ ਪਾਣੀ ਦੁਬਾਰਾ ਤੇਜ਼ ਹੋ ਗਿਆ ਅੱਜ, ਠੀਕ ਹੈ ਨਾ? ਇੰਨਾ ਕੁ ਤੇਜ਼ ਪਾਣੀ ਹੈ ਕਿ ਮੇਰੀਆਂ ਲੱਤਾਂ ਖਿੱਚ ਕੇ ਲੈ ਕੇ ਆਉਂਦਾ ਪਾਣੀ। ਤੇ ਭਰਾਵੋ, ਇਹਨਾਂ ਦੀ ਜ਼ਰੂਰ ਮਦਦ ਕਰੋ। ਖਾਲਸਾ ਏਡ ਵਾਲੇ ਆਏ ਹੋਏ ਆ, ਹੋਰ ਮੇਰੇ ਭੈਣ ਭਰਾ ਬਹੁਤ ਸਾਰੇ ਆਏ ਹੋਏ ਆ, ਪਰ ਜਿਹੜੀ ਅਸਲ ਉਹ ਹੈ, ਜੇ ਮੈਂ ਤੁਹਾਨੂੰ ਦੱਸਣੀ ਚਾਹਾਂ, ਅਸਲ ਦੇ ਵਿੱਚ ਸੀਚੇਵਾਲ ਸਾਹਿਬ ਆਉਂਦੇ ਆ, ਇੱਧਰ ਨੂੰ ਲੈ ਗਏ ਉਹ ਕਿ ਫੋਟੋਆਂ ਜਿਹੀਆਂ ਕਰਾ ਕੇ ਚਾਰ ਕੁ ਉੱਧਰ ਨੂੰ ਜਾਵੜੇ, ਫੋਟੋ ਜਿਹੀਆਂ ਕਰਾ ਕੇ ਚਾਰ, ਮਦਦ ਨਹੀਂ ਕਰਦੇ ਮੇਰੇ ਭਰਾਵੋ। ਉਹਨਾਂ ਨੇ ਇੰਨੀ ਮਦਦ ਨਹੀਂ ਕਰੀ ਜਿੰਨੀ ਕਰਨੀ ਚਾਹੀਦੀ ਸੀ, ਕਿਉਂਕਿ ਰਾਜ ਸਭਾ ਮੈਂਬਰ ਆ ਉਹ। ਤੇ ਆਪਣਾ ਫਰਜ਼ ਬਣਦਾ ਆਪਣੇ ਭਰਾਵਾਂ ਦੇ ਨਾਲ ਖੜੀਏ, ਥੋੜੇ ਤੋਂ ਥੋੜੇ, ਬਹੁਤੇ ਤੋਂ ਬਹੁਤਾ ਜ਼ਰੂਰ ਉਹ ਕਰੀਏ। ਹੈ ਵੀਰੇ ਮੈਂ ਤਾਂ ਨਹੀਂ ਉਹ ਕਰਦਾ, ਤੁਸੀਂ ਅੱਗੇ ਉਹ ਕਰ ਦਿਓ ਮੇਰਾ ਵੀਰ। ਆ
ਕੈਸ਼ ਗੂਗਲ ਪੇ ਕਰਾਂ?
ਨਹੀਂ, ਗੂਗਲ ਪੇ ਮੈਨੂੰ ਨਾ ਕਰੋ, ਮੈਂ ਤਾਂ ਯਾਰ ਕੌਣ ਆ, ਮੈਂ ਲੈਣ ਲੱਗ ਗਿਆ ਪੈਸੇ ਤਾਂ ਉਹ ਹੈ। ਤੁਸੀਂ ਤੁਸੀਂ ਕਿੱਥੋਂ ਆਏ ਹੋ?
ਨਹੀਂ, ਕਬੂਲਪੁਰੋਂ।
ਹੈਂ?
ਕਬੂਲਪੁਰੋਂ, ਕਪੂਰਥਲਾ ਸਿਟੀ।
ਤੁਸੀਂ ਐਂ ਕਰੋ, ਖਾਲਸਾ ਏਡ ਵਾਲਿਆਂ ਨੂੰ ਦਿਓ, ਆਜੋ।
ਮੈਂ ਉਹਨਾਂ ਨੂੰ ਦੇ ਦਿੰਦੇ ਵੀ ਲੈਣ ਨਹੀਂ ਦੇ ਅਸੀਂ ਭਈਆ।
ਤੁਹਾਨੂੰ ਮੈਂ ਸਕੈਨਰ ਦੇ ਦਿੰਦਾ, ਤੁਸੀਂ ਸਕੈਨ ਕਰਾ ਦਿਓ। ਇਹ ਕੈਸ਼
ਅਕਾਊਂਟ ਹੋਣਗੇ।
ਐਂ ਕਰੋ, ਮੈਂ ਕਰ ਦੂੰਗਾ ਇਹਨਾਂ ਨੂੰ ਸਕੈਨ।
ਨਹੀਂ ਲੈਂਦੇ। ਆ ਤੁਸੀਂ ਸਕੈਨ ਕਰ ਦਿਓ, ਸਕੈਨਰ ਦੱਸ।
ਹਾਂ, ਸਕੈਨ ਕਰ ਦੂੰਗਾ। ਆ ਕਿੰਨਾ ਤੁਹਾਡਾ? ਆ ਬਾਈ ਵੀਰੇ ਨੇ ਦੋ ਸੌ ਰੁਪਿਆ ਦਿੱਤਾ ਹੈ, ਠੀਕ ਹੈ ਗੱਲ ਕਿ ਨਹੀਂ? ਤੇ ਅਸੀਂ ਬਾਈ ਜੀ ਤੁਹਾਨੂੰ ਜਦੋਂ ਇਧਰੋਂ ਕੱਟਤਾ ਲਾਈਵ ਹਨਾ, ਇੱਥੇ ਆ ਸ਼ਾਮ ਤੱਕ ਤੁਹਾਨੂੰ ਸਕੈਨ ਕਰ ਦਾਂਗੇ, ਠੀਕ ਹੈ ਨਾ ਪੈਸੇ, ਠੀਕ ਹੈ ਨਾ?
ਕੋਈ ਨਾ ਕੋਈ ਨਾ, ਤੁਸੀਂ ਸਕੈਨ ਕਰ ਦਿਓ।
ਆ ਤੁਹਾਡਾ ਦੋ ਸੌ ਰੁਪਿਆ ਮੇਰੇ ਕੋਲੇ ਉਧਾਰ ਹੈ।
ਕੈਸ਼ ਨਹੀਂ ਲੈਂਦੇ ਅਸੀਂ।
ਕੈਸ਼ ਨਹੀਂ ਲੈਂਦੇ ਵੀ ਤੁਸੀਂ ਉਹੀ ਕਰ ਦਿਓ।
ਨਹੀਂ ਨਹੀਂ, ਸਕੈਨ ਸਕੈਨ ਕਰ ਦਿਓ ਸਕੈਨ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਆ ਬਾਈ ਲਾਈਵ ਕੱਟਤਾ ਉਦੋਂ ਮੈਂ ਕਰ ਦਿੰਦਾ, ਇੱਥੇ ਹੀ ਆ ਮੈਂ ਸ਼ਾਮ ਤੱਕ, ਠੀਕ ਹੈ ਨਾ?
ਹੈਲੋ।
ਆ ਤੁਹਾਡਾ ਦੋ ਸੌ ਰੁਪਿਆ ਮੇਰੇ ਕੋਲੇ ਆ ਗਿਆ, ਠੀਕ ਹੈ ਨਾ? ਇਹ ਵੀਰੇ ਦੇਣ ਦੀ ਆਏ ਸੀਗੇ। ਚਲੋ ਬਹੁਤ ਬਹੁਤ ਧੰਨਵਾਦ ਭਰਾਵੋ, ਤੁਹਾਡੇ ਵਰਗੇ ਨੌਜਵਾਨ। ਤੁਹਾਡਾ ਦੋ ਸੌ ਰੁਪਿਆ ਅੱਜ ਦੋ ਲੱਖ ਵਰਗਾ ਭਰਾਵੋ, ਤੁਹਾਡਾ ਦੋ ਸੌ ਰੁਪਿਆ ਨਾ ਦੋ ਲੱਖ ਵਰਗਾ। ਇਹ ਨਾ ਆਖਿਓ ਜੇ ਤੁਸੀਂ ਦੋ ਰੁਪਈਏ ਵੀ ਦਿੰਦੇ ਤੇ ਉਹ ਵੀ ਬਹੁਤ ਸੀਗੇ, ਕਿਉਂਕਿ ਜੇਕਰ ਸਾਰੇ ਪੰਜਾਬੀਆਂ ਦੀ ਸੋਚ ਤੁਹਾਡੇ ਵਰਗੀ ਹੋ ਜੇ, ਠੀਕ ਹੈ ਗੱਲ ਕਿ ਨਹੀਂ, ਮੈਂ ਨਾ ਨੌਜਵਾਨਾਂ ਦੀ ਤੇ ਆਮ ਪਬਲਿਕ ਦੀ, ਤਾਂ ਇਹਨਾਂ ਲੋਕਾਂ ਨੂੰ ਆਪਾਂ ਮੁਸੀਬਤ ਚੋਂ ਦੋ ਦਿਨਾਂ ਦੇ ਵਿੱਚ ਬਾਹਰ ਕੱਢ ਦਈਏ। ਜਿਉਂਦੇ ਵਸਦੇ ਰਹੋ ਭਰਾਵੋ, ਤੁਹਾਡੀ ਰੱਬ ਲੰਬੀ ਉਮਰ ਕਰੇ ਮੇਰਾ ਵੀਰ, ਠੀਕ ਹੈ ਗੱਲ ਕਿ ਨਹੀਂ? ਤੁਹਾਡੀ ਬਹੁਤ ਸੋਹਣੀ ਸੋਚ ਹੈ ਭਰਾਵੋ। ਮੈਂ ਇੱਕ ਗੱਲ ਆਣਾ ਵੀ ਕਦੇ ਵਾਸਤੇ ਮੈਂ ਨਹੀਂ ਆਂਦਾ ਵੀ ਕਰਜ਼ਾ ਚੱਕ ਕੇ ਰੁਪਈਏ ਦਿਓ, ਜਿੰਨੇ ਤੁਹਾਡੀ ਜੇਬ 'ਚ ਹੈ ਦਸਵਾਂ ਰਸੌਂਦ ਕੱਢੋ, ਠੀਕ ਹੈ ਗੱਲ ਕਿ ਨਹੀਂ? ਮੈਂ ਨਹੀਂ ਆਂਦਾ ਜਿੰਨੇ ਤੁਹਾਡੀ ਜੇਬ 'ਚ ਹੈ ਤੁਸੀਂ ਸਾਰੇ ਪੈਸੇ ਦਾਨ ਕਰ ਦਿਓ, ਠੀਕ ਹੈ ਨਾ? ਬਸ ਓਨੇ ਕੁ ਕਰੋ ਦਸਵਾਂ ਰਸੌਂਦ ਜਿੰਨਾ ਕੁ ਤੁਹਾਡਾ ਨਾ ਉਹ ਕਰਦਾ ਸਰਦਾ। ਅਸੀਂ ਚੱਲ ਸਕਦੇ ਹਾਂ ਬਾਬਾ ਜੀ ਨਾਲ? ਚੱਲ ਸਕਦੇ ਹਾਂ ਅਸੀਂ ਨਾਲ?
ਜਾਣਾ ਕਿਤੇ ਬੰਦ ਹੈ?
ਨਹੀਂ, ਅਸੀਂ ਤਾਂ ਬਾਈ ਸਾਡਾ ਨਾ ਚੈਨਲ ਆ ਲਾਈਵ ਚੱਲੀ ਜਾਂਦਾ, ਅਸੀਂ ਪਬਲਿਕ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਇਹਨਾਂ ਲੋਕਾਂ ਦੀ ਭਰਾਵੋ ਮਦਦ ਕਰੋ।
ਉਹ ਇਦਾਂ ਫਿਰ ਆ ਜਨਾਬ ਫੋਟੋ ਆ ਗਈ ਇਹ ਤੇ ਤੁਸੀਂ ਲਾਗੇ ਬੰਨੇ ਨਾਲ ਘੁੰਮ ਸਕਦੇ ਹੋ।
ਹਾਂ, ਕਿਵੇਂ?
ਆੜ ਇਹ ਜਿਹੜਾ ਰੋਟੀ ਲੈ ਕੇ ਚੱਲਿਆ ਉੱਥੇ ਉੱਥੇ
ਅਸੀਂ ਪਿੰਡਾਂ ਦੇ ਵਿੱਚ ਹੀ ਦਿਖਾਉਣੇ, ਪਿੰਡ ਦੇ ਵਿੱਚ ਹੀ ਦਿਖਾਉਣਾ ਚਾਹੁੰਦੇ ਆ।
ਨਗਰ ਬੋੜਾ ਚੱਲਿਆ ਵਾ ਉੱਥੇ ਬੰਨ ਟੁੱਟਣ ਡਿਆ ਵਾ ਉੱਥੇ।
ਬੰਨ ਤੇ ਬੰਨ ਤੇ ਤੁਸੀਂ ਜਾਓ, ਬੰਨ ਤੇ ਤਾਂ ਜਾਓ, ਅਸੀਂ ਪਿੰਡਾਂ ਦੇ ਮਾਹੌਲ ਦਿਖਾਉਣਾ ਚਾਹੁੰਦੇ ਆ ਪਿੰਡ ਦਾ। ਤੇ ਕਿਵੇਂ
ਮੈਂ ਕਿਹਾ ਕਿਤੇ ਬੰਨ ਉੱਥੇ ਬੋਰਿਆਂ 'ਚ ਰੱਖਣ ਚੱਲੇ
ਤੁਸੀਂ ਐਂ ਕਰੋ, ਆ ਨਾ ਹੋਰ ਤੋਂ ਕਰਾ ਲਓ ਯਾਰ ਜਾਂ ਤਾਂ, ਠੀਕ ਹੈ ਗੱਲ ਕਿ ਨਹੀਂ? ਪਤਾ ਗੱਲ ਕੀ ਆ ਵੀ ਮੈਂ ਹਜੇ ਲਾਈਵ ਚੱਲੀ ਜਾਂਦਾ ਮੇਰਾ, ਮੈਂ ਉਹਨਾਂ ਚਿਰ ਸਕੈਨ ਨਹੀਂ ਕਰ ਸਕਦਾ।
ਆਪਣਾ ਇਹਨਾਂ ਨੇ ਦਿੱਤਾ ਸੀ ਬੁਲਾਣਾ।
ਆ ਮੇਰੇ ਵੀਰ ਆ, ਇਹਨਾਂ ਨੇ ਦਿੱਤਾ। ਆ ਮੇਰਾ ਭਰਾ ਹੀ ਆ, ਵੀਰੇ ਨੇ ਦਿੱਤਾ ਵੀਰੇ।
ਆ ਭਰਾ ਨੇ ਦਿੱਤਾ।
ਇੱਕ ਮਿੰਟ ਸਕੈਨ ਕਰਦੀ ਹਾਂ ਮੈਂ, ਜ਼ਰੂਰੀ ਆ ਤੁਹਾਡੇ ਸਾਹਮਣੇ।
ਨਹੀਂ ਨਹੀਂ, ਠੀਕ ਆ, ਕੋਈ ਚੱਕਰ ਨਹੀਂ ਉਹਦਾ।
ਨਹੀਂ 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 ਨਹੀਂ। ਨਾ ਉਰੇ ਆਓ।
ਹੂੰ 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 ਸਾਈਡ ਦੇ ਥਰੂ ਮਦਦ ਕਰੋ ਭਰਾਵੋ। ਐਵੇਂ ਬਹੁਤ ਜਾਣੇ ਮੰਨ ਕੇ ਚੱਲੋ ਅ ਉਹ ਕਰੀ ਜਾਂਦੇ ਆ।
ਅਸੀਂ ਬਾਈ ਗਿੱਦੜਬਾਹੇ ਤੋਂ ਵੇਖਣ ਹੀ ਆਏ ਆ।
ਅੱਛਾ ਅੱਛਾ ਅੱਛਾ, ਅਸੀਂ ਬਠਿੰਡੇ ਤੋਂ ਆ ਬਾਈ, ਆਪਾਂ ਤਾਂ ਏਰੀਏ ਦੇ ਆ, ਫਿਰ ਇੱਕ ਏਰੀਏ ਦੇ ਆ।
ਅਸੀਂ ਤਾਂ ਹੁਣ ਹਾਂ, ਅਸੀਂ ਨਾਲ ਅਸੀਂ ਵੀ
ਤਾਂ ਕਰਕੇ ਇਸ ਕਰਕੇ ਅਸੀਂ ਲੈ ਕੇ ਨਹੀਂ ਆਏ ਕੁਝ ਵੀ।
ਅੱਛਾ ਅੱਛਾ
ਕੁਛ ਨਹੀਂ ਲੈ ਕੇ ਆਏ, ਮੈਂ
ਪਹਿਲਾਂ ਦੇਖੋ,
ਅੱਛਾ ਅੱਛਾ,
ਵੇਖ ਕੇ ਆਈਏ ਭਾਈ ਕਿਵੇਂ ਆ, ਤੋਂ ਬਾਅਦ ਲੈ ਕੇ ਆਵਾਂਗੇ।
ਫਿਰ ਉਸ ਤੋਂ ਬਾਅਦ ਦੇਖ ਕੇ ਲੈ ਕੇ ਆਏ ਕੀ ਕੀ ਚਾਹੀਦਾ, ਫਿਰ ਲੈ ਕੇ
ਇਹਨਾਂ ਵਿਚਾਰਿਆਂ ਨੇ, ਖਾਲਸਾ ਵਾਲਿਆਂ ਨੇ ਬਹੁਤ ਮਦਦ ਕੀਤੀ।
ਹਾਂ, ਤਾਂ ਕਰਕੇ ਆਏ ਆ ਬਾਈ ਅਸੀਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਜਿਉਂਦੇ ਵਸਦੇ ਰਹੋ। ਦੇਖੋ ਭਰਾਵੋ, ਤੁਸੀਂ ਇੰਨੇ ਜਾਣੇ ਦੇਖੀ ਜਾਂਦੇ ਹੋ, ਢਾਈ ਤਿੰਨ ਸੌ ਜਣਾ। ਆਹ ਵੀਰ ਗਿੱਦੜਬਾਹੇ ਤੋਂ ਆਏ ਆ ਦੇਖਣ। ਇਹ ਇਹ ਕਿਹੜਾ ਪਿੰਡ ਹੈ?
ਭਲਾਈਆਂ ਨਾ ਪਿੰਡ ਆ ਵੀ ਆਪਣਾ, ਭਲਾਈਆਂ ਨਾ।
ਭਲਾਈ ਆ ਨਾ?
ਹਾਂ, ਭਲਾਈਆਂ।
ਚੱਲ ਆਪਾਂ ਬਾਅਦ ਚ ਕੱਢਦੇ ਆ, ਆਪਾਂ ਫਿਰ ਤਾਂ ਉਹੀ ਹੋਵਾਂਗੇ। ਇਹ ਭਲਾਈਆਣੇ ਤੋਂ ਆਏ ਆ ਮੇਰੇ ਭਰਾ, ਅਸੀਂ ਬਠਿੰਡੇ ਤੋਂ ਆ ਤੇ ਅਸੀਂ ਵੀ ਦੇਖਣ ਆਏ ਸੀਗੇ ਇੱਥੇ ਵੀ ਕਿਹੜੀ ਚੀਜ਼ ਦੀ ਲੋੜ ਹੈ, ਵੀ ਮਦਦ ਆਪਾਂ ਕਿਵੇਂ ਭੇਜ ਸਕਦੇ ਆ, ਤੇ ਇਹ ਵੀ ਵੀਰ ਦੇਖਣ ਆਏ ਆ। ਠੀਕ ਹੈ ਗੱਲ ਕਿ ਨਹੀਂ? ਤੁਹਾਡਾ ਨੰਬਰ ਬੋਲ ਦਿਓ ਬਾਈ, ਜੇ ਕਿਸੇ ਨੇ ਭਲਾਈ ਬਠਿੰਡੇ ਏਰੀਏ ਚੋਂ ਤੁਹਾਡੇ ਨਾਲ ਆਉਣਾ ਹੋਵੇ ਆ ਸਕਦਾ?
ਮੇਰਾ ਮੇਰਾ ਪਿੰਡ ਪਿਓਰੀ ਹੈ ਵੀਰੇ, ਬਾਈ ਦਾ ਪਿੰਡ ਭਲਾਈ ਆ ਨਾ।
ਮੇਰਾ ਸੰਗਤ ਮੰਡੀ ਆ।
ਬਸ ਫਿਰ ਆਪਾਂ ਨੇੜੇ ਹੀ ਆ, ਗਵਾਂਢੀ ਆ।
ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਸੌ ਪਚਵੰਜਾ ਜੀ।
ਠੀਕ ਹੈ ਠੀਕ ਹੈ ਠੀਕ ਹੈ। ਤੂੰ ਐਂ ਕਰ ਓਏ, ਆ ਡੈਰੀ ਤੇ ਉਹ ਕਰੀ। ਕਿੱਧਰ ਗਿਆ ਸਾਡਾ ਬੰਦਾ ਯਾਰ? ਤੁਹਾਡੇ ਕੋਲੇ ਉਹ ਨਹੀਂ ਗਿਆ? ਨਹੀਂ ਮੈਂ ਪਰ ਤੁਹਾਡਾ ਨਾ, ਤੁਸੀਂ ਇੱਥੇ ਕਿੰਨਾ ਕੁ ਚਿਰ ਬੋਲਦੇ ਬੋਲਦੇ ਹੋ?
ਨੰਬਰ ਮੈਂ ਬੋਲ ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਅੱਠ ਸੌ ਚੌਵੀ ਆ।
ਮੈਨੂੰ ਨੰਬਰ ਦੇ ਕੇ ਜਾਇਓ ਤੁਹਾਡਾ, ਇਹਦੇ ਚੋਂ ਮੈਂ ਇੱਥੋਂ ਨਹੀਂ ਨਿਕਲਣਾ। ਬਸ ਬੋਲਿਓ
ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਅੱਠ ਸੌ ਚੌਵੀ। ਜੇ ਕਿਸੇ ਭਰਾ ਨੇ ਮਦਦ ਲੈ ਕੇ ਆਉਣੀ ਹੈ ਤੇ ਆਪਣੇ ਨਾਲ ਸੰਪਰਕ ਕਰ ਲਿਓ। ਆਪਾਂ ਪਿੰਡ ਭਲਾਈਆਣੇ ਤੋਂ, ਤੇ ਇਹ ਬਾਈ ਵੀ ਆਊਗਾ ਨਾਲ ਆਪਣੇ, ਇਹ ਵੀ ਇਕੱਠੇ ਹੀ ਤੁਰਾਂਗੇ ਅਸੀਂ।
ਜੇ ਕਿਸੇ ਨੇ।
ਨੜਿਨਵੇਂ ਚਾਰ ਸੌ ਦਸ ਤਿੰਨ ਜ਼ੀਰੋ ਅਠਤਾਲੀ, ਮਨਦੀਪ ਮੇਰਾ ਨਾਂ ਹੈ, ਪਿਓਰੀ ਪਿੰਡ ਹੈ। ਜੇ ਕਿਸੇ ਬੰਦੇ ਨੇ ਉਧਰੋਂ ਆਉਣਾ ਹੈ, ਅਸੀਂ ਪਿੰਡਾਂ 'ਚ ਹੁਣ ਰੈਗੇ ਵਾਲੇ ਪਿੰਡਾਂ ਨਾਲ ਵੀ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਇਕੱਠਾ ਜਿਹੜਾ ਇੱਥੋਂ ਰਸਤਾ ਇਕੱਠੀ ਲੱਗੇ।
ਹਾਂ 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 ਹਾਂ
ਪਰ ਮੈਂ ਤੁਹਾਨੂੰ ਜਿੰਨੇ ਅਸੀਂ ਘਰਾਂ ਦੇ ਵਿੱਚ ਜਾ ਕੇ ਵੀ ਆਏ ਆ, ਹੁਣ
ਚਾਰ ਵਾਲੀ ਲੋੜ ਆ ਤੇ ਫੀਡ ਦੀ
ਹਾਂ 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 ਠੀਕ ਹੈ
ਵੱਖ-ਵੱਖ ਘਰਾਂ ਦੇ ਵਿੱਚ ਜਾ ਕੇ ਆਏ ਆ, ਪਰ ਇੱਥੇ ਰਸਤ ਦਾ ਹਜੇ ਕੋਈ ਐਡੀ ਗੱਲਬਾਤ ਹੈ ਨਹੀਂ। ਪਰ ਜਿਹੜਾ ਹਰੇ ਚਾਰੇ ਦੀ ਮਤ- ਜਿਹੜੀ ਹੈਗੀ ਹੈ ਜ਼ਿਆਦਾ ਪਰੇਸ਼ਾਨੀ ਹੈ, ਸਭ ਤੋਂ ਵੱਡੀ ਹਰੇ ਚਾਰੇ ਦੀ ਪਰੇਸ਼ਾਨੀ ਹੈ ਵੀ ਹਰਾ ਚਾਰਾ ਜਿਹੜਾ ਪਸ਼ੂਆਂ ਡੰਗਰਾਂ ਵਾਸਤੇ ਉਹ ਜ਼ਰੂਰੀ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ
ਜਿੰਨੇ ਵੀ
ਇਹ ਚਾਰ ਚਾਹੀਦਾ ਤੇ
ਹੈ।
ਅਸੀਂ ਬੰਦਿਆਂ ਨਾਲ ਗੱਲ ਕਰੀ ਹੈ ਸਾਰਿਆਂ ਨੂੰ
ਇੱਕ ਫੀਡ ਚਾਹੀਦੀ ਆ, ਇੱਕ ਫੀਡ ਜਿਹੜੀ ਆਪਾਂ ਪਾਉਂਦੇ ਹਾਂ।
ਫੀਡ ਤੇ ਉਹ ਭਰਾਵੋ ਦੇਖੋ, ਇਹ ਵੀਰਾਂ ਦੇ ਨਾਲ ਆਉਣਾ ਕਿਸੇ ਨੇ, ਜ਼ਰੂਰ ਆਓ ਯਾਰ।
ਹਾਂ, ਚਾਰ ਤੇ ਫੀਡ ਦੀ ਬੜੀ ਲੋੜ ਆ।
ਇਹ ਕਿੰਨੇ ਦਿਨਾਂ ਤੱਕ ਕਰਾਉਂਗੇ ਬਾਈ ਤੁਸੀਂ? ਦੋ ਚਾਰ ਦਿਨਾਂ ਤੱਕ?
ਕੱਲ ਜਾਂ ਪਰਸੋਂ।
ਦੋ ਚਾਰ ਦਿਨਾਂ ਤੱਕ ਇਹ ਬਠਿੰਡਿਓ ਚੱਲਣਗੇ। ਤੁਸੀਂ ਸਾਰੇ ਭੈਣ ਭਰਾ ਜ਼ਰੂਰ ਉਹ ਕਰਿਓ ਯਾਰ। ਠੀਕ ਹੈ ਗੱਲ ਕਿ ਨਹੀਂ? ਸਾਡਾ ਬੰਦਾ ਹੋਊ ਯਾਰ ਇੱਥੇ, ਤੁਸੀਂ ਨੰਬਰ ਦੇ ਕੇ ਜਾਇਓ ਬਾਈ, ਤੁਸੀਂ ਨੰਬਰ ਦੇ ਕੇ ਜਾਇਓ, ਸਾਡਾ ਬੰਦਾ ਇੱਥੇ ਆ ਜਾਂਦਾ, ਲਿਖ ਕੇ ਦੇ ਜਾਓ, ਠੀਕ ਹੈ ਨਾ? ਤੇ ਭਰਾਵੋ ਜ਼ਰੂਰ ਮਦਦ ਕਰੋ ਇਹਨਾਂ ਭਰਾਵਾਂ ਦੀ, ਬਹੁਤ ਮੁਸ਼ਕਲ ਦੇ ਵਿੱਚ ਅੱਜ ਪੰਜਾਬੀਓ। ਜਦੋਂ ਪੰਜਾਬ ਤੇ ਕਦੇ ਵੀ ਮੁਸੀਬਤ ਆਈ ਆ, ਆਪਾਂ ਡਟ ਕੇ ਖੜੇ ਆ ਇੱਕ ਦੂਜੇ ਦੇ ਨਾਲ। ਠੀਕ ਹੈ ਗੱਲ ਕਿ ਨਹੀਂ? ਤੇ ਜਦੋਂ ਆਪਾਂ ਇੱਕ ਦੂਜੇ ਦੀ ਸਹਾਇਤਾ ਕਰਨ ਲੱਗ ਜਾਈਏ, ਫੇਰ ਤਾਂ ਕਹਿੰਦੇ ਵੀ ਰੱਬ ਵੀ ਸਹਾਇਤਾ ਕਰਦਾ, ਠੀਕ ਹੈ ਨਾ? ਤੇ ਅੱਜ ਇਹਨਾਂ ਕੱਲਿਆਂ ਤੇ ਮੁਸੀਬਤ ਨਹੀਂ ਪਈ, ਪੂਰੇ ਚੱਲ ਹੈ। ਠੀਕ ਹੋ?
ਤੇ ਇਹ ਬਾਈ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਬਾਈ, ਆਪਣੇ ਬਾਰੇ ਦੱਸਿਓ ਮਾੜਾ ਜਿਹਾ, ਪਬਲਿਕ ਸੁਣਨਾ ਚਾਹੁੰਦੀ ਹੈ।
ਇਹ ਬਾਈ ਨੂੰ ਅਸੀਂ ਸਪੈਸ਼ਲ ਲੈ ਕੇ ਆਏ ਆ। ਸਾਨੂੰ ਆਏ ਸੀਗਾ ਕਿ ਸ਼ਾਇਦ ਕਿਤੇ ਕੋਈ ਪ੍ਰੋਬਲਮ ਨਾ ਹੋਵੇ ਜਾਂ ਕੋਈ ਕੋਈ ਬੰਦਾ ਕੋਈ ਫਸਿਆ ਨਾ ਹੋਵੇ, ਤਾਂ ਬਾਈ
ਹਾਂ ਹਾਂ
ਆ ਸਾਡੇ ਹੁਣ ਭਰਾ ਨਾਲ ਬੰਟੀ ਡੱਲੇ ਨੂੰ ਲੈ ਕੇ ਆਏ ਅਸੀਂ ਨਾਲ।
ਬੰਟੀ ਨੂੰ ਫੋਨ ਕਰਿਆ। ਅੱਧੇ ਫੋਨ ਤੇ ਬਾਈ ਕਹਿੰਦਾ ਸਾਡੇ ਤੋਂ ਪਹਿਲਾਂ ਛੇ ਵਜੇ ਸਾਨੂੰ ਬਾਈ ਦੇ ਤਿੰਨ ਚਾਰ ਫੋਨ ਆਏ ਕਿ ਬਾਈ ਮੈਂ ਖੜਾ ਹਾਂ ਤਲਵੰਡੀ ਭਾਈ, ਤੇ ਤੁਸੀਂ ਮੈਂ ਥੋੜੀ ਵੇਟ ਕਰਦਾ, ਕਦੋਂ ਕੁ ਤੁਰੇ ਆ। ਅਸੀਂ ਚਾਰ ਵਜੇ ਘਰੋਂ ਚੱਲੇ ਤੇ ਪਰ ਬਾਈ ਦੇ ਖੁਦ ਆਪਦੀ ਜ਼ਿੰਮੇਵਾਰੀ ਸਮਝ ਕੇ ਤਿੰਨ ਚਾਰ ਬੰਦੇ ਨੇ ਫੋਨ ਕਰੇ ਆ ਆਪ ਤੇ ਇੱਥੇ ਪਹੁੰਚਿਆ ਮਦਦ ਲਈ।
ਠੀਕ ਹੈ।
ਤੇ ਸਾਡੇ ਨਾਲ ਹੀ
ਅਸੀਂ ਤਾਂ ਪਹਿਲਾਂ ਬੋਟ ਲੈ ਕੇ ਵੀ ਆਉਣੀ ਸੀ,
ਇਹ ਬਾਈ ਦਾ ਨਾਂ ਬੰਟੀ ਡੱਲਾ, ਬੰਟੀ ਡੱਲਾ ਹੀ ਹੈ ਬਾਈ ਤੇਰਾ ਨਾਂ?
ਹਾਂ, ਬੰਟੀ ਡੱਲਾ।
ਬੰਟੀ ਦੀ ਬੋਟ ਪੈਕ ਹੋਈ ਪਈ ਸੀ ਗੱਡੀ ਦੇ ਵਿੱਚ। ਸਾਡਾ ਰਾਤ ਪ੍ਰੋਗਰਾਮ ਬਣਿਆ ਵੀ ਗੱਡੀ ਦੇ ਵਿੱਚ ਅਸੀਂ ਬੋਟ ਆਪਦੀ ਲੈ ਕੇ ਜਾਵਾਂਗੇ, ਪਰ ਅਸੀਂ ਆਖਿਆ ਵੀ ਬਾਈ ਪਹਿਲਾਂ ਉੱਥੇ ਜਾ ਕੇ ਇੱਕ ਵਾਰੀ ਪਤਾ ਲੱਗ
ਅੱਛਾ, ਠੀਕ ਹੈ,
ਵੇਖ ਲਈਏ।
ਜੇ ਆਪਾਂ ਨੂੰ ਵੀ ਮਾਹੌਲ ਕੀ ਆ ਉੱਥੋਂ ਦਾ, ਕੀ ਚੀਜ਼ ਦੀ ਜ਼ਰੂਰਤ ਹੈ, ਫਿਰ ਆਪਾਂ।
ਠੀਕ ਠੀਕ ਹੈ, ਠੀਕ ਹੈ।